ਹਾਂਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਪੰਜਾਬੀ ਫੈਸ਼ਨ ਦੇ ਵਿੱਚ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਇਸ ਤਰ੍ਹਾਂ ਦੇ ਜਿਹੜੇ ਕਮੀਜ਼ ਹੁੰਦੇ ਆ, ਜਿਨ੍ਹਾਂ ਤੇ ਇਦਾਂ ਵਰਕ ਹੁੰਦਾ, ਉਹਦੀ ਕਟਿੰਗ ਦੱਸੂਗੀ ਜੀ। ਬਹੁਤ ਪ੍ਰੋਬਲਮ ਆਉਂਦੀ ਹੈ ਜੋ ਸਿੱਖਦੇ ਆ। ਜੇ ਦੋ ਜਿਹੜੀ ਲੈਸ ਲੱਗੀ ਹੋਈ ਹੈ, ਉੱਪਰ ਵਰਕ ਕੀਤਾ ਹੋਇਆ, ਇਹਦੀ ਸੱਤ ਇੰਚ ਦੀ ਸਾਰੀ ਹੈ ਦੂਰੀ। ਇਹ ਮੈਂ ਵੈਸੇ ਹੀ ਮਤਲਬ ਕਿ ਮੇਜ਼ਰਮੈਂਟ ਕਰ ਲਿਆ ਸੀ ਇਹਦਾ। ਤੇ ਹੁਣ ਆਪਾਂ ਇਹਦੇ 'ਚ ਇਹ ਦੇਖਣਾ ਵੀ ਆਪਾਂ ਜਿਹੜੀਆਂ ਇਹ ਵਿਚਕਾਰ ਫੁੱਲ ਨੇ ਇਹਨਾਂ ਦੇ, ਜਿਹੜੀਆਂ ਇਹ ਵਰਕ ਵਾਲੀਆਂ ਪੱਟੀਆਂ ਬਣੀਆਂ, ਇਹਨਾਂ ਨੂੰ ਹਾਫ ਕਰਾਂਗੇ ਇੱਥੋਂ ਇਸ ਤਰੀਕੇ ਨਾਲ ਫੜ ਕੇ। ਫਿਰ ਇੱਥੋਂ ਇਹ ਚੀਜ਼ ਦਾ ਹਾਫ ਕਰਾਂਗੇ। ਨੀਚੇ ਵਾਲੇ ਵਰਕ ਤੇ ਨਹੀਂ ਆਪਾਂ ਨੇ ਧਿਆਨ ਦੇਣਾ। ਕਈ ਵਾਰ ਸਾਨੂੰ ਇਹ ਸਿਖਾਇਆ ਜਾਂਦਾ ਜਦੋਂ ਆਪਾਂ ਕੱਪੜੇ ਸਿੱਖਦੇ ਹਾਂ ਵੀ ਤੁਸੀਂ ਆਹ ਵਰਕ ਦੇਖੋ। ਜ਼ਿਆਦਾਤਰ ਮੈਂ ਦੇਖਿਆ ਜਦੋਂ ਜਿਹੜੇ ਸਿੱਖਦੇ ਨੇ ਨਾ, ਉਹ ਘੇਰੇ ਤੇ ਸਾਰਾ ਧਿਆਨ ਦੇ ਦਿੰਦੇ, ਉੱਪਰ ਨਹੀਂ ਧਿਆਨ ਦਿੰਦੇ ਵੀ ਜਿਹੜਾ ਇਹ ਉੱਪਰਲਾ ਵਰਕ ਹੈ ਇਹ ਕਿਵੇਂ ਆਊਗਾ। ਜਿਹੜੇ ਵੀ ਤੁਹਾਡੇ ਕਮੀਜ਼ ਤੇ ਵਰਕ ਮਤਲਬ ਕਿ ਗਲੇ ਤੇ ਹੋਇਆ, ਉਹ ਗਲੇ ਦਾ ਤੁਹਾਨੂੰ ਹਾਫ ਕਰਨਾ ਪਊਗਾ, ਉਸ ਦੇ ਹਿਸਾਬ ਨਾਲ ਤੁਹਾਨੂੰ ਚੱਲਣਾ ਪਊ। ਹੁਣ ਮੈਂ ਦੋਨੇ ਦੇਖੋ ਜਿਹੜੀਆਂ ਬਣੀਆਂ ਹੋਈਆਂ ਨੇ ਪੱਟੀਆਂ ਆਈਆਂ ਉੱਪਰ ਇਹਦੇ ਵਰਕ ਦੀਆਂ, ਇਹਨਾਂ ਨੂੰ ਮਿਲਾ ਕੇ ਫਿਰ ਇਹਦਾ ਹਾਫ ਕੀਤਾ। ਤੇ ਇਹ ਫਲਾਵਰ ਹੈ ਜਿਹੜਾ, ਇਹਦੇ ਨਾਲ ਕੀ ਹੋਊਗਾ ਜੀ, ਜਿਹੜਾ ਤੁਹਾਡਾ ਵਰਕ ਹੈ ਬਿਲਕੁਲ ਸਹੀ ਆਊਗਾ। ਇਹ ਨਹੀਂ ਹੋਊਗਾ ਵੀ ਤੁਸੀਂ ਇਕੱਲੇ ਵਰਕ ਤੇ ਧਿਆਨ ਦੇਤਾ, ਤੁਹਾਡੀ ਜਿਹੜੀ ਉੱਪਰਲੀ ਕਢਾਈ ਹੈ ਉਹ ਕੋਈ ਕਿਸੇ ਪਾਸੇ ਨੂੰ ਜਾਈ ਜਾਂਦੀ ਹੈ, ਮੋਢੇ ਤੋਂ ਕੋਈ ਕਿਸੇ ਪਾਸੇ ਨੂੰ, ਉਹ ਪਾਇਆ ਹੋਇਆ ਕਮੀਜ਼ ਬਹੁਤ ਹੀ ਗੰਦਾ ਲੱਗਦਾ। ਸੋ ਇਸ ਤਰ੍ਹਾਂ ਦੇ ਕਮੀਜ਼ ਤੁਸੀਂ ਦੇਖ ਕੇ ਕਟਿੰਗ ਕਰ ਲੈ ਕਰਨੇ ਨੇ। ਆਪਾਂ ਜਦੋਂ ਸਟਿਚਿੰਗ ਸਿੱਖਦੇ ਹਾਂ, ਆਪਾਂ ਸਿੰਪਲ ਸੂਟ ਦੇ ਉੱਪਰ ਸਿੱਖਦੇ ਹਾਂ, ਹਨਾ, ਕਾਟਨ ਦੇ ਸੂਟ ਹੁੰਦੇ ਸਿੰਪਲ, ਪਰ ਜਦੋਂ ਆਪਾਂ ਹੌਲੀ ਹੌਲੀ ਸਟਿਚ ਕਰਦੇ ਹਾਂ ਤਾਂ ਇਦਾਂ ਦੇ ਵੀ ਆਪਣੇ ਕੋਲ ਸੂਟ ਆਉਂਦੇ ਰਹਿੰਦੇ ਆ, ਹਨਾ, ਵਰਕ ਵਾਲੇ, ਤੇ ਫਿਰ ਆਪਾਂ ਨੂੰ ਦਿੱਕਤ ਲੱਗਦੀ ਹੈ ਜੀ ਸਟਿਚਿੰਗ ਕਰਨ ਦੇ ਵਿੱਚ, ਕਟਿੰਗ ਕਰਨ ਦੇ ਵਿੱਚ, ਠੀਕ ਹੈ। ਫਿਰ ਤੁਸੀਂ ਪਹਿਲਾਂ ਕੱਟਣ ਤੋਂ, ਕੈਂਚੀ ਚਲਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਮਤਲਬ ਕਿ ਇਸ ਨੂੰ ਤਹਿ ਲਾ ਲੈਣੀ ਹੈ ਇਹਦੀ, ਇਸ ਤਰੀਕੇ ਨਾਲ ਹਾਫ ਕਰਕੇ ਚੰਗੀ ਤਰ੍ਹਾਂ ਇਹਨੂੰ ਵਿਛਾ ਲੈਣਾ, ਸਾਰੇ ਵਰਕ ਨੂੰ ਸਹੀ ਕਰਕੇ ਰੱਖ ਲੈਣਾ। ਉਸ ਤੋਂ ਬਾਅਦ ਤੁਸੀਂ ਇਹਦਾ ਮੇਜਰ ਲਓਗੇ ਆਪਦੇ ਘੇਰੇ ਦੇ ਮੁਤਾਬਕ। ਜਿਵੇਂ ਤੁਹਾਡਾ ਘੇਰਾ ਇਹਦੇ 'ਚ ਮੇਰਾ ਇੱਕੀ ਇੰਚ ਹੈ ਤਾਂ ਮੈਂ ਚੌਵੀ ਇੰਚ ਲਵਾਂਗੀ ਸਾਰਾ। ਚੌਵੀ ਦਾ ਤੁਸੀਂ ਫਿਰ ਉਹਨੂੰ ਦੋ ਤੇ ਡਿਵਾਈਡ ਕਰਨਾ ਚੌਵੀ ਨੂੰ, ਠੀਕ ਹੈ, ਤਾਂ ਬਾਰਾਂ ਆ ਜਾਊਗਾ, ਠੀਕ ਹੈ ਜੀ। ਕਿਉਂਕਿ ਇਹ ਆਪਾਂ ਨੇ ਫੋਲਡ ਕੀਤਾ ਹੋਇਆ, ਤਾਂ ਆਪਾਂ ਬਾਰਾਂ ਬਾਰਾਂ ਤੇ, ਠੀਕ ਹੈ, ਨਿਸ਼ਾਨ ਲਾਵਾਂਗੇ। ਮੇਰੇ ਵਾਲੀ ਸਾਈਡ ਬੰਦ ਹੈ, ਤੁਹਾਡੇ ਵਾਲੀ ਸਾਈਡ ਓਪਨ ਹੈ, ਖੁੱਲੀ ਹੋਈ ਸਾਈਡ ਹੈ, ਠੀਕ ਹੈ ਜੀ। ਬਾਰਾਂ ਬਾਰਾਂ ਤੇ ਤੁਸੀਂ ਇਦਾਂ ਨਿਸ਼ਾਨ ਲਾਉਂਗੇ। ਲੈਂਥ ਦਾ ਮੈਂ ਪਹਿਲਾਂ ਨਿਸ਼ਾਨ ਲਾ ਲਿਆ, ਮੈਨੂੰ ਤਾਂ ਤਰਤਾਲੀ ਇੰਚ ਚਾਹੀਦੀ ਸੀ, ਨੀਚੇ ਕੱਪੜਾ ਦਿੱਤਾ ਹੋਇਆ ਤਾਂ ਮੈਂ ਅੱਧਾ ਕੁ ਇੰਚ ਵੱਧ ਹੀ ਲਿਆ, ਤਾਂ ਕਿ ਆਪਾਂ ਗਲਾ ਵੀ ਉੱਪਰ ਅਟੈਚ ਕਰਾਂਗੇ, ਹੈ ਨਾ, ਤੇ ਉਹਦੇ 'ਚ ਸੀਨ 'ਚ ਆ ਜਾਂਦਾ ਕੱਪੜਾ। ਇਦਾਂ ਬਾਰਾਂ ਬਾਰਾਂ ਇੰਚ ਤੇ ਆਪਾਂ ਨਿਸ਼ਾਨ ਲਾਉਂਦੇ ਜਾਵਾਂਗੇ। ਇਸ ਤਰੀਕੇ ਨਾਲ ਮੈਂ ਨਿਸ਼ਾਨ ਲਗਾ ਲਿਆ ਇਹ ਸਾਰੇ। ਜਦੋਂ ਉਹਨੂੰ ਖੋਲਾਂਗੇ ਚੌਵੀ ਹੋ ਜਾਊਗਾ, ਠੀਕ ਹੈ ਜੀ। ਫਿਰ ਇਹਦੀ ਆਪਾਂ ਇਦਾਂ ਕਟਿੰਗ ਕਰ ਦਾਂਗੇ। ਮੈਂ ਤੁਹਾਨੂੰ ਇਹ ਖੋਲ ਕੇ ਦਿਖਾਉਂਗੀ ਜੀ, ਬਹੁਤ ਸੋਹਣਾ ਵਰਕ ਆਊਗਾ ਇਹ ਸਹੀ ਤਰੀਕੇ ਨਾਲ। ਜਿੱਥੇ ਜਿਹੜਾ ਫਲਾਵਰ ਆਉਣਾ ਚਾਹੀਦਾ, ਜੋ ਵੀ ਇਹਦੇ 'ਚ ਫੁੱਲ ਵਗੈਰਾ ਬਣੀਆਂ, ਫੁੱਲ ਬੂਟੀਆਂ ਜਿੱਥੇ ਆਉਣੀਆਂ ਚਾਹੀਦੀਆਂ ਉੱਥੇ ਹੀ ਆਉਣਗੀਆਂ।
ਤੇ ਇਦਾਂ ਤੁਹਾਡੇ ਪਾਇਆ ਗੰਦਾ ਨਹੀਂ ਲੱਗੂਗਾ। ਠੀਕ ਹੈ ਜੀ। ਮੈਂ ਤਾਂ ਹੀ ਵਾਰ-ਵਾਰ ਇਦਾਂ ਦੇ ਜਿੰਨੇ ਵੀ ਮੇਰੇ ਕੋਲ ਕਮੀਜ਼ ਆਉਂਦੇ ਨੇ ਕੋਈ ਵੀ ਵਰਕ ਵਾਲੇ, ਮੈਂ ਤਾਂ ਹੀ ਉਹਦੀ ਵੀਡੀਓ ਅਪਲੋਡ ਕਰਦੀ ਹਾਂ ਜੀ। ਸਿੱਖਣ ਨੂੰ ਆਪਾਂ ਸਿੱਖ ਜਾਂਦੇ ਹਾਂ, ਕੋਈ ਵੱਡੀ ਗੱਲ ਨਹੀਂ, ਪਰ ਇੱਦਾਂ ਦੇ ਜਦੋਂ ਆਪਣੇ ਕੋਲ ਕਮੀਜ਼ ਆਉਂਦੇ ਆ ਸਟਿਚਿੰਗ ਲਈ, ਉਦੋਂ ਆਪਾਂ ਨੂੰ ਹੁੰਦਾ ਵੀ ਹੁਣ ਇਹਨਾਂ ਦੀ ਕਟਿੰਗ ਆਪਾਂ ਕਿਵੇਂ ਕਰੀਏ। ਸੋ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਜੀ, ਜੋ ਬਿਗਨਰ ਨੇ ਸਿੱਖ ਰਹੇ ਨੇ ਉਹ ਦੇਖਿਆ ਕਰੋ ਜ਼ਰੂਰ ਵੀਡੀਓ ਨੂੰ, ਵੀਡੀਓ ਨੂੰ ਸਾਰੀ ਦੇਖਿਆ ਕਰੋ, ਫਿਰ ਤੁਹਾਨੂੰ ਅੱਛੇ ਸੇ ਸਮਝ ਆਊਗੀ। ਇਹ ਦੇਖੋ ਜੀ, ਇਸ ਤਰੀਕੇ ਨਾਲ ਮੈਂ ਸਾਰੀ ਇਹ ਕਮੀਜ਼ ਸਹੀ ਤਰੀਕੇ ਨਾਲ ਕਟਿੰਗ ਕਰ ਲਈ ਹੈ। Thank you so much.